ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਅੱਜ ਆਪਾਂ ਸਮੋਸੇ ਬਣਾਵਾਂਗੇ। ਆਪਾਂ ਹਰ ਰੋਜ਼ ਤਾਂ ਸਮੋਸੇ ਖਾਣੇ ਨਹੀਂ ਹੁੰਦੇ, ਕਿਤੇ ਕਤਾਈ ਖਾਣੇ ਹੁੰਦੇ ਆ। ਤੇ ਜਦੋਂ ਆਪਾਂ ਬਾਜ਼ਾਰ ਵਿੱਚੋਂ ਸਮੋਸੇ ਖਾਂਦੇ ਆ ਤਾਂ ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਐਂ ਲੱਗਦਾ ਜਿਵੇਂ ਆਲੂ ਲਾਲਾਂ ਜਿਹੀਆਂ ਛੱਡ ਜਾਂਦਾ, ਜਾਂ ਐਂ ਲੱਗਦਾ ਹੁੰਦਾ ਵੀ ਪੁਰਾਣਾ ਇਹਦੇ ਵਿੱਚ ਮਸਾਲਾ ਪਾਇਆ ਹੁੰਦਾ ਵਾ ਤੇ ਜਾਂ ਤੇਲ ਤੂਲ ਜ਼ਿਆਦਾ ਪਾਇਆ ਹੁੰਦਾ ਵਾ। ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਤੇ ਫਿਰ ਘਰੇ ਆ ਕੇ ਵੀ ਆਪਾਂ ਨੂੰ ਤੇਜ਼ਾਬ ਦੀਆਂ ਗੋਲੀਆਂ ਲੈਣੀਆਂ ਪੈਂਦੀਆਂ ਵੀ ਪਤਾ ਨਹੀਂ ਆਪਾਂ ਨੂੰ ਤੇਲ ਹੀ ਚੜ੍ਹੀ ਜਾਂਦਾ ਹੁੰਦਾ ਵਾ। ਤੇ ਇਸ ਕਰਕੇ ਆਪਾਂ ਕਿਤੇ ਕਿਤੇ ਸਮੋਸੇ ਖਾਣੇ ਹੁੰਦੇ ਆ ਤੇ ਫਿਰ ਆਪਾਂ ਉਹ ਘਰੇ ਸਾਫ਼ ਸੁਥਰੇ ਢੰਗ ਨਾਲ ਬਣਾ ਕੇ ਤੇ ਵਧੀਆ ਖਾ ਸਕਦੇ ਆ, ਰੱਜ ਕੇ ਖਾ ਸਕਦੇ ਆ। ਤੇ ਆਓ ਅੱਜ ਆਪਾਂ ਸਮੋਸੇ ਤੁਹਾਨੂੰ ਬਣਾਉਣੇ ਦੱਸਦੇ ਆ ਕਿਸ ਤਰ੍ਹਾਂ ਬਣਾਉਣੇ ਆ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਮੈਦਾ ਪਾਵਾਂਗੇ। ਮੈਦਾ ਤੁਸੀਂ ਉਸ ਹਿਸਾਬ ਨਾਲ ਪਾਉਣਾ ਵੀ ਕਿੰਨੇ ਸਮੋਸੇ ਬਣਾਉਣੇ ਆ। ਜ਼ਿਆਦਾ ਬਣਾਉਣੇ ਆ ਤਾਂ ਜ਼ਿਆਦਾ ਪਾ ਸਕਦੇ ਹੋ, ਥੋੜ੍ਹੇ ਬਣਾਉਣੇ ਆ ਤਾਂ ਫਿਰ ਥੋੜ੍ਹੇ ਪਾ ਸਕਦੇ ਆ ਮੈਦਾ। ਇਹਦੇ ਹੁਣ ਆਪਣੇ ਆਰਾਮ ਨਾਲ 5-6 ਸਮੋਸੇ ਆਪਣੇ ਆਰਾਮ ਨਾਲ ਬਣ ਜਾਣੇ ਆ। ਹੁਣ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਵਿਚਾਲੇ ਥੋੜ੍ਹਾ ਜਿਹਾ ਟੋਹਾ ਜਿਹਾ ਕਰਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ। ਲੂਣ ਆਪਾਂ ਲੋੜ ਮੁਤਾਬਕ ਪਾਉਣਾ। ਸਭ ਤੋਂ ਪਹਿਲਾਂ ਲੂਣ ਪਾਤਾ। ਹੁਣ ਆਪਾਂ ਇਹਦੇ ਵਿੱਚ ਅਜਮੈਣ ਪਾਵਾਂਗੇ। ਅਜਮੈਣ ਆਪਾਂ ਸਿੱਧੀ ਨਹੀਂ ਪਾ ਦੇਣੀ, ਆਪਾਂ ਇਹਨੂੰ ਹਥੇਲੀ ਤੇ ਰੱਖਾਂਗੇ ਇਸ ਤਰ੍ਹਾਂ ਤੇ ਇਸ ਤਰ੍ਹਾਂ ਰਗੜਾਂਗੇ ਇਹਨੂੰ, ਇਸ ਤਰ੍ਹਾਂ ਕਰਕੇ ਫੇਰ ਇਹਦੇ ਵਿੱਚ ਪਾਉਣੀ ਹੈ। ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਤੇਲ ਆਪਾਂ ਲਗਭਗ 2 ਚਮਚ ਹੋਣੇ ਚਾਹੀਦੇ ਆ ਜਿਹੜੇ ਇਹਦੇ ਵਿੱਚ ਪਾਉਣੇ ਆ ਆਪਾਂ। ਹੁਣ ਇਹਨੂੰ ਆਪਾਂ ਹੱਥਾਂ ਨਾਲ ਰਲਾਵਾਂਗੇ ਇਸ ਤਰ੍ਹਾਂ। ਤੇਲ ਆਪਾਂ ਇਸ ਹਿਸਾਬ ਨਾਲ ਪਾਉਣਾ, ਸਾਰਾ ਤੇਲ ਹੀ ਆ। ਜਦੋਂ ਆਪਣਾ ਇਸ ਤਰ੍ਹਾਂ ਬਣ ਜੇ, ਇਕੱਠਾ ਜਿਹਾ ਹੋਣ ਲੱਗ ਜੇ ਤਾਂ ਸਮਝ ਲਓ ਸਹੀ ਆ ਇਹ। ਇਸ ਤਰ੍ਹਾਂ ਕਰਕੇ ਦੇਖ ਲੈਣਾ, ਇਹ ਹੁਣ ਤੇਲ ਇਹਦੇ ਵਿੱਚ ਬਿਲਕੁਲ ਸਹੀ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਥੋੜ੍ਹਾ ਥੋੜ੍ਹਾ ਪਾਉਂਦੇ ਜਾਵਾਂਗੇ, ਇਹ ਨਾ ਹੋਵੇ ਵੀ ਜ਼ਿਆਦਾ ਪਤਲਾ ਹੋ ਜੇ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਮਿਕਸ ਕਰਦੇ ਜਾਵਾਂਗੇ ਇਹਨੂੰ। ਹੁਣ ਆਪਾਂ ਆਟੇ ਨੂੰ ਰੈਡੀ ਕਰ ਲਿਆ ਜਿਹਦੇ ਆਪਾਂ ਸਮੋਸੇ ਬਣਾਉਣੇ ਆ। ਇਸ ਤਰ੍ਹਾਂ ਵਧੀਆ ਆਪਣਾ ਬਣ ਗਿਆ ਆਟਾ। ਇਹਦੇ ਤੇ ਆਪਾਂ ਇਹਨੂੰ ਹੁਣ 20-25 ਮਿੰਟ ਇਹਨੂੰ ਰੈਸਟ ਕਰਨ ਲਈ ਰੱਖਾਂਗੇ। ਉੱਪਰ ਥੋੜ੍ਹਾ ਜਿਹਾ ਗਿੱਲਾ ਕੱਪੜਾ ਦੇ ਦੇਵਾਂਗੇ ਤੇ ਉਦੋਂ ਤੱਕ ਆਪਾਂ ਜਿਹੜਾ ਆਲੂਆਂ ਦਾ ਮਟੀਰੀਅਲ ਇਹਦੇ ਵਿੱਚ ਪਾਉਣਾ ਉਹ ਤਿਆਰ ਕਰ ਲਵਾਂਗੇ। ਹੁਣ ਆਪਾਂ ਫਰਾਈ ਪੈਨ 'ਚ ਤੇਲ ਪਾ ਲਿਆ। ਤੇਲ ਥੋੜ੍ਹਾ ਜਿਹਾ ਹੀ ਪਾਉਣਾ ਵਾ ਆਪਾਂ। ਤੇ ਆਲੂ ਆਪਾਂ ਇਸ ਤਰ੍ਹਾਂ ਸਾਰੇ ਉਬਾਲ ਲਏ ਸੀਗੇ। ਉਬਾਲ ਕੇ ਆਲੂ ਆਪਾਂ ਇਸ ਤਰ੍ਹਾਂ ਚਮਚੇ ਦੀ ਸਹਾਇਤਾ ਨਾਲ ਫੇਹ ਲਏ ਸੀਗੇ। ਇਹ ਆਪਾਂ ਹੁਣ ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਸਾਰੇ ਆਲੂ ਇਹਦੇ ਵਿੱਚ ਪਾ ਦਿਓ।
ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਜੇ ਮਟਰ ਕਰੜੇ ਆ ਤਾਂ ਤੁਸੀਂ ਉਹਨੂੰ ਪਹਿਲਾਂ ਉਬਾਲਾ ਦੇ ਕੇ ਰੱਖਣਾ ਵਾ ਤੇ ਫਿਰ ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦਿਓ ਤੇ ਗੈਸ ਨੂੰ ਸਿਮ ਕਰ ਲਓ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ। ਲੂਣ ਆਪਣੀ ਲੋੜ ਮੁਤਾਬਕ ਪਾਉਣਾ। ਉਸ ਤੋਂ ਬਾਅਦ ਆਪਾਂ ਜੀਰਾ ਭੁੰਨ ਕੇ ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਸੀਗਾ, ਜੀਰਾ ਪਾ ਦੇਵਾਂਗੇ। ਧਨੀਆ ਪਾ ਦੇਵਾਂਗੇ, ਧਨੀਆ ਨੂੰ ਵੀ ਗ੍ਰਾਈਂਡ ਕਰ ਲਿਆ ਸੀਗਾ। ਅੰਬਚੂਰ ਪਾ ਦਾਂਗੇ, ਗਰਮ ਮਸਾਲਾ ਪਾ ਦਾਂਗੇ, ਧਨੀਆ ਪਾਊਡਰ ਪਾ ਦੇਣਾ ਆਪਾਂ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ। ਆਪਾਂ 2, 4, 5 ਕੁ ਮਿੰਟ ਇਹਨੂੰ ਸੇਕ ਲਵਾਵਾਂਗੇ। ਇਹਨੂੰ ਤੁਸੀਂ ਨਾ ਖਾ ਕੇ ਚੈੱਕ ਕਰ ਸਕਦੇ ਆ ਵੀ ਲੂਣ ਕਿੰਨਾ ਕੁ ਵਿੱਚ ਇਹਦੇ, ਜੇ ਘੱਟ ਹੋਇਆ ਤਾਂ ਹੋਰ ਵੀ ਪਾ ਸਕਦੇ ਆ ਆਪਾਂ। ਇਹਨੂੰ ਚੰਗੀ ਤਰ੍ਹਾਂ 5 ਮਿੰਟ ਲਈ ਆਪਾਂ ਇਹਨੂੰ ਇਸ ਤਰ੍ਹਾਂ ਗਰਮ ਕਰਾਂਗੇ, ਸੇਕ ਲਵਾਵਾਂਗੇ। ਇਹਨੂੰ ਆਪਾਂ ਸੇਕ ਇਸ ਕਰਕੇ ਲਵਾਉਣੇ ਹੁੰਨੇ ਆ ਵੀ ਨਾਲੇ ਤਾਂ ਆਲੂਆਂ ਦਾ ਪਾਣੀ ਹੁੰਦਾ ਜਿਹੜਾ ਉਹ ਸੁੱਕ ਜਾਂਦਾ, ਨਾਲੇ ਜਿਹੜੇ ਆਪਾਂ ਮਸਾਲੇ ਪਾਉਣੇ ਆ ਫਿਰ ਉਹਨਾਂ ਨੂੰ ਥੋੜਾ ਜਿਹਾ ਸੇਕ ਲੱਗ ਜਾਂਦਾ, ਫਿਰ ਕੱਚਾਪਨ ਜਿਹਾ ਨਹੀਂ ਵਿੱਚੋਂ ਸਮੋਸਿਆਂ ਦੇ ਆਊਗਾ। ਜਦੋਂ ਆਪਾਂ ਖਾਵਾਂਗੇ ਫਿਰ ਉਹਨਾਂ ਦਾ ਮਸਾਲਿਆਂ ਦਾ ਕੱਚਾਪਨ ਨਹੀਂ ਆਉਂਦਾ ਹੁੰਦਾ। ਇਸ ਕਰਕੇ ਆਪਾਂ ਸੇਕ ਲਵਾਉਣੇ ਆ ਇਹਨਾਂ ਨੂੰ। ਇਹ ਪਾਸਤੇ ਦਾ ਮਸਾਲਾ ਵਾ, ਥੋੜਾ ਜਿਹਾ ਆਪਾਂ ਇਹ ਪਾਵਾਂਗੇ ਇਹਦੇ ਵਿੱਚ। ਤੇ ਆਹ ਕਸੂਰੀ ਮੇਥੀ ਆ, ਇਹ ਆਪਾਂ ਜਦੋਂ ਇਹਨੂੰ ਆਪਾਂ ਬੰਦ ਕਰਤਾ ਗੈਸ ਨੂੰ ਉਦੋਂ ਪਾਵਾਂਗੇ ਆਪਾਂ ਇਹਦੇ ਵਿੱਚ। ਨਹੀਂ, ਹੁਣ ਆਪਾਂ ਗੈਸ ਬੰਦ ਕਰਤਾ, ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ। ਹੁਣ ਇਹਨੂੰ ਆਪਾਂ ਠੰਡਾ ਹੋਣ ਲਈ ਰੱਖਾਂਗੇ ਜਦ ਤੱਕ ਆਪਾਂ ਦੇਖਦੇ ਹਾਂ। ਫਿਰ ਜਿਹੜਾ ਆਪਾਂ ਮੈਦਾ ਗੁੰਨਿਆ ਹੋਇਆ ਉਹ ਦੇਖਦੇ ਹਾਂ, ਉਹਨੂੰ ਦੁਬਾਰਾ ਆਪਾਂ ਮੁੱਕੀ ਦਿੰਨੇ ਆ ਫਿਰ। ਲਓ, ਹੁਣ ਆਪਾਂ ਵੇਖਦੇ ਹਾਂ ਆਟਾ ਕਿਵੇਂ ਬਣ ਗਿਆ ਆਪਣਾ। ਆਟਾ ਵਧੀਆ ਬਣ ਗਿਆ ਆਪਣਾ, ਦੇਖੋ ਲੈ ਵਧੀਆ ਬਣ ਗਿਆ। ਹੁਣ ਆਪਾਂ ਇਹਦੇ ਪੇੜੇ ਕਰਾਂਗੇ, ਲੋਈਏ ਜਿਹੇ ਬਣਾਵਾਂਗੇ। ਇਸ ਤਰ੍ਹਾਂ ਤੋੜ ਲਓ। ਆਪਾਂ ਚਾਰ ਲੋਈਏ ਕਰਾਂਗੇ ਇਹਦੇ, ਬਰਾਬਰ ਬਰਾਬਰ ਕਰਨੇ ਆ ਆਪਾਂ। ਇਹ ਨਾ ਹੋਵੇ ਕੋਈ ਵੱਡਾ ਹੋ ਜੇ, ਕੋਈ ਛੋਟਾ ਹੋ ਜੇ, ਬਰਾਬਰ ਬਰਾਬਰ ਕਰੋ। ਇਸ ਤਰ੍ਹਾਂ ਕਰ ਲਓ। ਹੁਣ ਆਪਾਂ ਇਹਦੇ ਇਸ ਸਾਈਡ ਤੇ ਪਾਣੀ ਲਾਵਾਂਗੇ, ਇਸ ਤਰ੍ਹਾਂ ਜਿੱਧਰੋਂ ਕੱਟੇ ਹੁੰਦੇ ਆ ਨਾ, ਇਸ ਤਰ੍ਹਾਂ ਆਪਾਂ ਐ ਪਾਣੀ ਲਾਉਣਾ ਵਾ। ਫਿਰ ਇਹਨੂੰ ਇਸ ਤਰ੍ਹਾਂ ਫੜ ਕੇ ਐ ਕਰ ਦੇਣਾ, ਇਹਨੂੰ ਜੋੜ ਦੋ ਤਾਂ ਕਿ ਇਹ ਟੁੱਟੇ ਨਾ, ਖੁੱਲੇ ਨਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੜ ਲੈਣਾ ਤੇ ਇਹਦੇ ਵਿੱਚ ਆਪਾਂ ਮਟੀਰੀਅਲ ਭਰ ਦੇਣਾ।
ਐਂ ਕਰਕੇ ਮਟੀਰੀਅਲ ਭਰ ਦਿਓ। ਜਿਹੜਾ ਆਪਾਂ ਮਿਕਸਚਰ ਬਣਾਇਆ ਸੀ ਨਾ, ਉਹ ਆਪਾਂ ਇਹਦੇ ਵਿੱਚ ਭਰ ਦੇਵਾਂਗੇ। ਜਿੰਨਾ ਕੁ ਭਰਿਆ ਜਾਂਦਾ ਓਨਾ ਭਰ ਦਿਓ। ਵੱਡੇ ਆ ਸਮੋਸੇ ਤਾਂ ਜ਼ਿਆਦਾ ਭਰਿਆ ਜਾਊ, ਛੋਟੇ ਸਮੋਸੇ ਆ ਤਾਂ ਫਿਰ ਥੋੜਾ ਭਰਿਆ ਜਾਊਗਾ। ਇਸ ਤਰ੍ਹਾਂ ਭਰੀ ਚੱਲੋ। ਹੁਣ ਇਹਨੂੰ ਆਪਾਂ ਇਹਦੇ ਸਾਈਡ ਸਾਹਮਣੇ ਤੋਂ ਹੀ, ਇਹਦੇ ਸਾਹਮਣੇ ਬਿਲਕੁਲ ਸਾਹਮਣੇ ਤੋਂ ਇਸ ਤਰ੍ਹਾਂ ਥੋੜਾ ਜਿਹਾ ਫੋਲਡ ਕਰਾਂਗੇ ਇਸ ਤਰ੍ਹਾਂ, ਤੇ ਇਹਨੂੰ ਐਂ ਜੋੜਾਂਗੇ ਤਾਂ ਕਿ ਇਹ ਬਾਹਰ ਨਾ ਨਿਕਲੇ। ਇੱਥੇ ਪਾਣੀ ਦੀ ਨਾਲ ਉਂਗਲ ਲਾ ਕੇ ਗਿੱਲਾ ਕਰ ਲਵੋ ਇਸ ਤਰ੍ਹਾਂ। ਇਹਨੂੰ ਐਂ ਕਰਦੇ ਜਾਓ। Samosa ਤੁਹਾਡਾ ਖੜਾ ਹੋਣਾ ਚਾਹੀਦਾ ਵਾ। ਇਸ ਤਰ੍ਹਾਂ ਸਮੋਸਿਆਂ ਦਾ ਬੇਸ ਬਣਾਉਣਾ ਆਪਾਂ। ਜਿਹੜਾ Samosa ਇਸ ਤਰ੍ਹਾਂ ਖੜਾ ਹੁੰਦਾ ਉਹ ਸਹੀ ਹੁੰਦਾ ਤੇ ਸੋਹਣਾ ਲੱਗਦਾ ਨਾਲੇ ਖੜਾ। ਇਸ ਤਰ੍ਹਾਂ ਸਾਰਿਆਂ 'ਚ ਆਪਾਂ ਐਵੇਂ ਇਹਨਾਂ 'ਚ ਸਾਰਿਆਂ 'ਚ ਆਪਾਂ ਹੁਣ ਮਸਾਲਾ ਉਵੇਂ ਭਰ ਲੈਣਾ ਸਾਰਿਆਂ 'ਚ। ਇਹਨੂੰ ਵੀ ਇਸ ਤਰ੍ਹਾਂ ਗਿੱਲਾ ਕਰ ਲਓ ਚਾਰੇ ਸਾਈਡਾਂ ਤੋਂ, ਸਾਰੇ ਪਾਸਿਓਂ ਇਸ ਤਰ੍ਹਾਂ ਕਰਦੇ ਜਾਓ। ਦੁਬਾਰਾ ਇਹਨੂੰ ਐਂ ਕਰਕੇ ਐਂ ਕਰ ਲੈਣਾ ਆਪਾਂ। ਇੱਥੋਂ ਆਪਾਂ ਫੜ ਕੇ ਇਹਨੂੰ ਐਂ ਨੱਪ ਦਵਾਂਗੇ ਤੇ ਇਸ ਤਰ੍ਹਾਂ ਇਹ ਨੱਪਿਆ ਜਾਊਗਾ। ਵਿਚਾਲੇ ਉਂਗਲਾਂ ਲਾ ਲਓ ਤੁਸੀਂ ਇਸ ਤਰ੍ਹਾਂ ਹੀ ਕਰਕੇ। ਹੁਣ ਆਪਾਂ ਇਹਦੇ ਵਿੱਚ ਫੇਰ ਆਪਾਂ ਮਟੀਰੀਅਲ ਭਰ ਦਿੰਨੇ ਆ। ਆਪਾਂ ਸਾਰਿਆਂ ਨੂੰ ਇਸੇ ਤਰ੍ਹਾਂ ਭਰ ਕੇ ਇੱਕ ਵਾਰੀ ਆਪਾਂ ਥਾਲੀ 'ਚ ਰੱਖ ਲੈਣੇ ਆ, ਫਿਰ ਆਪਾਂ ਇਹਨਾਂ ਨੂੰ ਇਕੱਠਿਆਂ ਨੂੰ ਫਰਾਈ ਕਰ ਲਵਾਂਗੇ। ਦੇਖੋ ਕਿੰਨਾ ਵਧੀਆ ਭਰਿਆ ਜਾਂਦਾ। ਪਾਣੀ ਦੀ ਉਂਗਲ ਜ਼ਰੂਰ ਲਾਉਣੀ ਆ ਤੁਸੀਂ ਤਾਂ ਕਿ Samosa ਖੁੱਲ ਨਾ ਸਕੇ। ਇਸ ਤਰ੍ਹਾਂ ਚਾਰੇ ਪਾਸਿਓਂ ਪਾਣੀ ਲਾ ਕੇ ਇਹਨੂੰ ਬੰਦ ਕਰ ਦਿਓ। ਇੱਥੋਂ ਇਸ ਤਰ੍ਹਾਂ ਨੱਪੋ ਤਾਂ ਕਿ Samosa ਥਾਲੀ ਵਿੱਚ ਖੜਾ ਹੋ ਸਕੇ। ਤੇ ਜੇ ਤੁਹਾਨੂੰ ਲੱਗਦਾ ਵੀ ਇੱਕ ਥਾਂ ਮਟੀਰੀਅਲ ਇਕੱਠਾ ਹੋ ਗਿਆ ਤਾਂ ਉਹਨੂੰ ਪੋਲਾ ਪੋਲਾ ਇਸ ਤਰ੍ਹਾਂ ਤੁਸੀਂ ਨੱਪ ਵੀ ਸਕਦੇ ਹੋ ਤੇ ਉਹ ਥੋੜਾ ਜਿਹਾ ਫਿਰ ਚਾਰੇ ਪਾਸੇ ਚੰਗੀ ਤਰ੍ਹਾਂ ਲੱਗ ਜਾਊਗਾ। ਪਰ ਇੱਥੋਂ ਐਂ ਹੀ ਕਰਨਾ ਤੁਸੀਂ ਤਾਂ ਕਿ Samosa ਫਿਰ ਥਾਲੀ ਵਿੱਚ ਪਿਆ ਵੀ ਸੋਹਣਾ ਲੱਗੇ। ਤੇਲ ਆਪਣਾ ਗਰਮ ਹੋ ਚੁੱਕਿਆ, ਤੇਲ ਭਾਫਾਂ ਛੱਡੀ ਜਾਂਦਾ। ਹੁਣ ਆਪਾਂ ਇਹਦੇ ਵਿੱਚ ਸਮੋਸੇ ਫਰਾਈ ਕਰਾਂਗੇ। ਇਸ ਤਰ੍ਹਾਂ ਵਿੱਚ ਪਾ ਦਿਓ ਸਮੋਸਿਆਂ ਨੂੰ, ਜਿੰਨੇ ਪੈਂਦੇ ਓਨੇ ਪਾ ਦਿਓ। ਜਦ ਪਾਉਣ ਸਾਰ ਹਿਲਾਉਣਾ ਨਹੀਂ ਇਹਨਾਂ ਨੂੰ ਆਪਾਂ, ਪਾਉਣ ਸਾਰ ਕੜਛੀ ਦੀ ਸਹਾਇਤਾ ਨਾਲ ਇਹਦੇ ਉੱਪਰ ਇਸ ਤਰ੍ਹਾਂ ਤੇਲ ਪਾ ਦਿਓ। ਇਸ ਤਰ੍ਹਾਂ ਤੇਲ ਪਾਉਂਦੇ ਜਾਓ। ਇੱਕ ਗੱਲ ਤੁਹਾਨੂੰ ਮੈਂ ਦੱਸਣਾ ਭੁੱਲ ਗਈ ਵੀ ਆਪਾਂ ਮੈਦਾ ਇਸ ਕਰਕੇ ਤੇਲ ਨਾਲ ਗੁੰਨਿਆ ਕਿਉਂਕਿ ਫਿਰ ਨਾ ਇਹਦੇ ਨਾਲ ਕ੍ਰਿਸਪੀ ਜੇ ਬਣ ਜਾਂਦੇ। ਜੇ ਆਪਾਂ ਘਿਓ ਨਾਲ ਗੁੰਨਾਂਗੇ ਨਾ ਤੇ ਫਿਰ ਉਹ ਵਧੀਆ ਨਹੀਂ ਬਣਨੇ, ਸੌਫਟ ਜੇ ਬਣ ਜਾਂਦੇ ਹੁੰਦੇ ਆ। ਇਸ ਕਰਕੇ ਆਪਾਂ ਤੇਲ ਨਾਲ ਗੁੰਨਣ ਚ ਆਪਾਂ ਨੂੰ ਕ੍ਰਿਸਪੀ ਜੇ ਵਧੀਆ ਬਣ ਜਾਣਗੇ। ਆ ਦੇਖੋ ਆਪਣਾ ਸਮੋਸਿਆਂ ਨੇ ਰੰਗ ਬਦਲ ਦਿੱਤਾ। ਦੇਖੋ ਸਮੋਸੇ ਰੰਗ ਬਦਲ ਚੁੱਕੇ ਆ ਆਪਦਾ। ਤੇ ਆਪਾਂ ਇਹਨਾਂ ਨੂੰ ਹੁਣ ਥੋੜਾ ਜਿਹਾ ਹੋਰ ਰਾੜਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਕੇ ਤੇ ਦੂਸਰਾ ਪੂਰ ਪਾ ਦੇਵਾਂਗੇ ਵਿੱਚ। ਸਮੋਸਿਆਂ ਨੇ ਰੰਗ ਚੇਂਜ ਕਰ ਲਿਆ ਆਪਣਾ। ਆਪਾਂ ਇਸ ਤਰ੍ਹਾਂ ਪਹਿਲਾਂ ਕੱਚੇ ਕਰਕੇ ਆਪਾਂ ਕੱਢ ਲਏ ਸੀਗੇ। ਇਹਨਾਂ ਨੂੰ ਇਸ ਤਰ੍ਹਾਂ ਕੱਚੇ ਕਰਕੇ ਪਹਿਲਾਂ ਕੱਢ ਲਓ, 2 ਮਿੰਟ ਸੇਕ ਲਵਾ ਕੇ, ਫਿਰ ਆਪਾਂ ਇਹਨਾਂ ਨੂੰ ਦੁਬਾਰਾ ਤੇਲ 'ਚ ਪਾ ਕੇ ਫਿਰ ਰਾੜਾਂਗੇ। ਆਪਾਂ ਇਹਨਾਂ ਕੱਚੇ ਕੀਤਿਆਂ ਨੂੰ ਆਪਾਂ ਫੇਰ ਇਹਦੇ ਵਿੱਚ ਰਾੜਨ ਲਈ ਪਾ ਦਿੱਤੇ ਆ।
ਇਹਨਾਂ ਨੂੰ ਵਿੱਚ ਪਾ ਦਿਓ ਸਮੋਸਿਆਂ ਨੂੰ ਤੇ ਆਪਾਂ ਹੁਣ ਇਹਨਾਂ ਨੂੰ ਪੱਕੇ ਕਰਦੇ ਆ, ਮਤਲਬ ਰਾੜਾਂਗੇ। ਹਾਂਜੀ, ਸਮੋਸੇ ਆਪਣੇ ਬਹੁਤ ਵਧੀਆ ਬਣ ਗਏ ਆ। ਦੇਖੋ, ਕੋਈ ਉੱਪਰ ਐਂ ਲੱਗਦਾ ਨਹੀਂ ਵੀ ਤੇਲ ਲੱਗਿਆ ਵਾ ਜਾਂ ਕਿਵੇਂ, ਹਨਾ? ਵਧੀਆ ਬਣ ਗਏ ਆ ਤੇ ਬਹੁਤ ਸੋਹਣੇ ਲੱਗਦੇ ਆ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੋਣਗੇ। ਆਪਾਂ ਮਸਾਲਾ ਪਹਿਲਾਂ ਹੀ ਚੈੱਕ ਕਰ ਲੈਣਾ ਹੁੰਦਾ ਵਾ ਵੀ ਮਸਾਲੇ ਵਿੱਚ ਲੂਣ ਮਿਰਚ ਆਪਾਂ ਪਹਿਲਾਂ ਹੀ ਚੈੱਕ ਕਰਕੇ ਪਾਉਂਦੇ ਹੁੰਨੇ ਆ। ਤੇ ਜੇ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟਾਂ ਵਿੱਚ ਦੱਸਣਾ ਕਿ ਕਿਵੇਂ ਦੀ ਤੁਹਾਨੂੰ ਰੈਸਪੀ ਲੱਗੀ ਆ। ਮਿਲਦੇ ਆ ਅਗਲੀ ਰੈਸਪੀ ਲੈ ਕੇ ਜਲਦੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।